ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਨੇ? ਆਪ ਨੂੰ ਕਈ ਦੋਸਤਾਂ ਦੇ ਫੋਨ ਆਈ ਜਾਂਦੇ ਸੀ ਵੀ ਝੋਨੇ 'ਚ ਨਦੀਨ ਹੋ ਗਏ ਤੇ ਉਹਦੇ ਵਾਸਤੇ ਕਿਹੜੀ ਸਪਰੇਅ ਕਰੀਏ। ਤੇ ਕਈ ਪ੍ਰਕਾਰ ਦੀਆਂ ਸਪਰੇਅ ਹੁੰਦੀਆਂ ਨੇ, ਜਿਵੇਂ ਕੁਛ ਤਾਂ ਹੁੰਦੀਆਂ ਨੇ ਮੰਨ ਲਓ ਪ੍ਰੀ ਹੁੰਦੀਆਂ, ਜਿਹੜੀਆਂ ਆਪਾਂ ਸਿੱਧਾ ਪੰਜਾਬੀ ਦੱਸਦੇ ਹਾਂ, ਆਪਾਂ ਪਹਿਲਾਂ ਕਰ ਦਿੰਦੇ ਹਾਂ ਉਹਨਾਂ ਨੂੰ ਕੱਖ ਉੱਗਣ ਤੋਂ, ਤੇ ਸਾਰੇ ਜਾਣਦੇ ਆ। ਜਿਵੇਂ ਆਪਾਂ ਝੋਨਾ ਲਾਉਣ ਸਾਰ ਨਾ, ਟਰਾਂਸਪਲਾਂਟ ਕਰਨ ਤੋਂ ਬਾਅਦ ਆਪਾਂ ਪਟੀਲਾ ਕਲੋਰ ਵਗੈਰਾ ਪਾਉਂਦੇ ਹਾਂ, ਪਟੀਲਾ ਕਲੋਰ ਪਾ ਦਿੰਦੇ ਹਾਂ, ਆਪਾਂ ਸਾਥੀ ਵੀ ਪਾ ਦਿੰਦੇ ਜਿਹਦੀ ਮੋਥਾ ਹੁੰਦਾ ਹੋਵੇ। ਤੇ ਕੁਛ ਹੁੰਦੀਆਂ ਨੇ ਉਹ ਦਵਾਈਆਂ ਜਿਹੜੀਆਂ ਕੱਖ ਉੱਗ ਤੋਂ ਬਾਅਦ ਆਪਾਂ ਕਰਨੀਆਂ। ਕਈ ਕਿਸਾਨ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਦਿੱਕਤ ਆਈ ਜਾਂਦੀ ਵੀ ਨਦੀਨ ਹੋ ਗਏ। ਵੈਸੇ ਜਿੱਥੇ ਪਾਣੀ ਖੜ੍ਹਦਾ ਜਾਂ ਪੁਰਾਣਾ ਝੋਨਾ ਲੱਗਦਾ, ਨਦੀਨ ਬਹੁਤ ਘੱਟ ਹੁੰਦੇ, ਪਰ ਫਿਰ ਵੀ ਜਿਨ੍ਹਾਂ ਦੇ ਹੋ ਗਏ ਤਾਂ ਉਹਦੇ ਵਾਸਤੇ ਆਪਾਂ ਕੁਛ ਦਵਾਈਆਂ ਦੱਸਣ ਲੱਗੇ ਹਾਂ। ਤੇ ਬੈਸਟ ਰਿਜ਼ਲਟ ਵਾਸਤੇ ਤੁਸੀਂ 3 ਤੋਂ 5 ਪੱਤਿਆਂ ਤੱਕ ਮੰਨ ਲਓ 20-22 ਦਿਨਾਂ ਦੇ ਝੋਨੇ ਦੇ ਵਿੱਚ ਵਿੱਚ ਦਵਾਈ ਕਰ ਦਿਆ ਕਰੋ, ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲ ਜੂਗਾ। ਤੇ ਹੁਣ ਆਪਾਂ ਦਵਾਈਆਂ ਦੇ ਨਾਂ ਦੱਸਦੇ ਹਾਂ ਤੇ ਆਪਾਂ ਫੋਟੋਆਂ ਮੰਨ ਲਓ ਨਾਲ ਲਾ ਦਾਂਗੇ ਟੈਕਨੀਕਲ ਦੇ ਹਿਸਾਬ ਨਾਲ, ਤੇ ਜਿਹਦੇ ਹਿਸਾਬ ਨਾਲ ਤੁਹਾਨੂੰ ਪਤਾ ਲੱਗ ਜੂਗਾ। ਇੱਕ ਤਾਂ ਬਿਸਪੈਰੀਵਿਕ ਸੋਡੀਅਮ ਆਉਂਦੀ ਹੈ 10%, ਜਿਹਨੂੰ ਆਪਾਂ ਨੋਮਨੀ ਗੋਲਡ ਦੇ ਨਾਂ ਨਾਲ ਜਾਣਦੇ ਹਾਂ। ਤਕਰੀਬਨ ਆਪਾਂ ਵੀ ਕਰਦੇ ਹੁੰਦੇ ਹਾਂ, ਆਪਾਂ ਉਹੀ ਦਵਾਈ ਦੱਸਾਂਗੇ ਜਿਹੜੀ ਆਪਾਂ ਕੀਤੀ ਹੈ। ਜਿਹੜੀ ਆਪਾਂ ਨਹੀਂ ਕੀਤੀ, ਕੋਈ ਨਵੀਂ ਦਵਾਈ ਆਈ ਆ ਤਾਂ ਆਪਾਂ ਦੱਸ ਦਾਂਗੇ ਆਪਾਂ ਕੀਤੀ ਨਹੀਂ, ਜ਼ਿਆਦਾ ਰਿਜ਼ਲਟ, ਕਿਉਂਕਿ ਉਹਦਾ ਰਿਜ਼ਲਟ ਆਪਾਂ ਕਹਿ ਨਹੀਂ ਸਕਦੇ ਵੀ ਕਿਵੇਂ ਆ। ਰਿਜ਼ਲਟ ਵੈਸੇ ਹੁੰਦੇ ਆ, ਪਰ ਜਦੋਂ ਆਪਾਂ ਨਹੀਂ ਕੀਤੀ ਤਾਂ ਆਪਾਂ ਰਿਕਮੈਂਡ ਨਹੀਂ ਕਰਦੇ। ਬੈਸਪੈਰੀਵੈਕ ਸੋਡੀਅਮ 10% EC ਕਹਿ ਸਕਦੇ ਹਾਂ, ਜਿਹੜੀ ਆਪਾਂ ਨੋਮਨੀ ਗੋਲਡ ਦੇ ਨਾਂ 'ਤੇ ਆਉਂਦੀ ਆ। ਇਹਨੂੰ ਆਪਾਂ 100 ਜਾਂ 150 ml ਕਿੱਲੇ ਦੀ ਆਪਾਂ ਇਹਦੀ ਰੋਜ਼ ਵਰਤ ਸਕਦੇ ਹੁੰਦੇ ਹਾਂ। ਤੇ ਜੇ ਆਪਣੇ ਨਦੀਨ ਜ਼ਿਆਦਾ ਨੇ ਨਾ, ਤਾਂ ਇਹਦੇ ਵਿੱਚ ਇੱਕ ਹੋਰ ਦਵਾਈ ਆਉਂਦੀ ਆ, 8 ਗ੍ਰਾਮ ਦੀ ਉਹਦੀ ਪੈਕਿੰਗ ਹੁੰਦੀ ਆ, ਕਈ ਕੰਪਨੀਆਂ ਦੀ ਆਉਂਦੀ ਆ। ਪੀ ਮਿਕਸ ਦੇ ਨਾਂ 'ਤੇ ਆਉਂਦੀ, PI ਦੀ ਆਉਂਦੀ ਆ, ਆਲ ਮੈਕਸ ਆਪਣਾ ਡਿਊ ਪੁਆਇੰਟ ਦੀ ਵੀ ਆਉਂਦੀ ਹੈ ਅਤੇ ਆਲ ਮੈਕਸ ਉਹ ਕੋਰਟੇਵਾ ਦੀ ਵੀ ਆਉਂਦੀ ਹੈ, ਅਤੇ ਵੇਰਾਜਰ ਦੇ ਨਾਂ 'ਤੇ ਆਉਂਦੀ ਹੈ ਅਦਾਮਾ ਦੀ। ਠੀਕ ਹੈ, ਬਾਕੀ ਤੁਹਾਨੂੰ ਮੈਂ ਟੈਕਨੀਕਲ ਨਾਮ ਨਾਲ ਦੱਸ ਦੂੰਗਾ ਅਤੇ ਪਾ ਵੀ ਦੂੰਗਾ ਟੈਕਨੀਕਲ ਨਾਮ ਜਿਹੜਾ ਇਹਦਾ ਹੈਗਾ ਗਾ। 8 ਗ੍ਰਾਮ ਡੋਜ਼ ਹੁੰਦੀ ਹੈ ਇਹਦੀ ਕਿੱਲੇ ਦੀ। ਤੇ ਇੱਕ ਜੇ ਤੁਹਾਡੇ ਨਦੀਨ ਜ਼ਿਆਦੇ ਨੇ, ਇਹਦੇ ਨੋਮਨੀ ਗੋਲਡ ਦੇ ਵਿੱਚ ਹੀ, ਨੋਮਨੀ ਗੋਲਡ ਲੈ ਲਓ ਚਾਹੇ, ਜਾਂ ਮੈਂ ਤੁਹਾਨੂੰ ਟੈਕਨੀਕਲ ਦੱਸਤਾ ਬਾਇਸਪੈਰ ਸੋਡੀਅਮ 10% SC, ਇਹਦੇ ਵਿੱਚ ਤੁਸੀਂ ਹੋਰ ਦਵਾਈ ਮਿਲਾ ਸਕਦੇ ਹੋ। ਤੇ ਜਿਹੜੀ 8 ਗ੍ਰਾਮ ਵਾਲੀ ਹੈਗੀ ਹੈ, ਜਿਵੇਂ ਪੀ ਮਿਕਸ ਦਾ ਜਾਂ ਆਲ ਮਿਕਸ ਦੱਸੀ ਆ, ਤਾਂ ਇਹਨੂੰ ਤੁਸੀਂ ਇਹਦੇ ਵਿੱਚ ਮਿਲਾ ਕੇ ਕਰ ਸਕਦੇ ਹੋ, ਰਿਜ਼ਲਟ ਤੁਹਾਨੂੰ ਵਧੀਆ ਮਿਲਣਗੇ। ਇਹਦੇ ਵਿੱਚ ਟੈਕਨੀਕਲ ਹੁੰਦਾ ਮੈਟਸਲਫੋਰਨ ਮਿਥਾਈਲ 10% ਤੇ ਕਲੋਰੋਰਿਮ ਮੋਰਨ ਇਥਾਈਲ 10% WP, ਇਹਦੀ 10% ਦੀ WP form ਹੁੰਦੀ ਆ। ਇਹ ਤੁਸੀਂ ਮਿਲਾ ਕੇ ਇਹ ਵੀ 8 ਗ੍ਰਾਮ ਇਹ ਤੇ 100 125 ਗ੍ਰਾਮ ਆਪਣੀ ਨੋਮਨੀ ਗੋਲਡ ਕਹਿੰਦਾ, ਸਿੱਧੀ ਤੁਹਾਨੂੰ ਸਮਝ ਆ ਜਾਊਗੀ। ਨੋਮਨੀ ਗੋਲਡ ਇਹਦੇ ਵਿੱਚ ਪਾ ਕੇ ਤੁਸੀਂ ਇਹ ਵੀ ਚੌੜੀ ਪੱਤੀ ਵਾਲੇ ਤੇ ਪਤਲੀ ਪੱਤੀ ਵਾਲੇ ਨਦੀਨਾਂ ਵਾਸਤੇ ਕਰ ਸਕਦੇ ਹੋ। 200 ਲੀਟਰ ਪਾਣੀ ਯਾਦ ਰੱਖੋ। ਨਦੀਨਾਂ ਦੀ ਕੰਡੀਸ਼ਨ ਹੋਣੀ ਚਾਹੀਦੀ ਹੈ 3 ਤੋਂ 5, 6 ਪੱਤੇ, ਮੈਕਸੀਮਮ 6 ਪੱਤੇ, ਤੇ ਨਹੀਂ ਰਿਜ਼ਲਟ ਘੱਟ ਮਿਲੂਗਾ, ਮਿਲੂਗਾ ਤਾਂ ਹੈਗਾ, ਰਿਜ਼ਲਟ ਘੱਟ ਮਿਲੂਗਾ। ਤੇ 200 ਲੀਟਰ ਪਾਣੀ ਹੋਣਾ ਚਾਹੀਦਾ। ਤੇ ਇੱਕ ਨਵੀਂ ਦਵਾਈ ਆਈ ਸੀਗੀ ਨਵਲੈਕਟ ਕੋਰਟੇਵਾ ਦੀ, ਇਹਦੇ ਵੀ ਕਹਿੰਦੇ ਆ ਬਹੁਤ। ਹਾਂ ਵੀ ਦੋਸਤੋ, ਜਿਹੜੀ ਨਵਲੈਕਟ ਕੋਰਟੇਵਾ ਦੀ ਦਵਾਈ ਆ, ਇਹਦੇ ਰਿਜ਼ਲਟ ਬਹੁਤ ਵਧੀਆ ਨੇ, ਪਰ ਆਪਾਂ ਇਹ ਹਾਲੇ ਤੱਕ ਵਰਤੀ ਨਹੀਂ ਹੈਗੀ। ਪਰ ਕੋਰਟੇਵਾ ਤੁਸੀਂ ਸਾਰੇ ਜਾਣਦੇ ਇੱਕ ਬ੍ਰਾਂਡ ਆ ਅਤੇ ਇਹਦੀ ਇਹ ਇਕੱਲੀ ਵਾਧੂ ਆ ਤੁਹਾਨੂੰ ਹੈ ਨਾ, ਇਹਦੇ ਵਿੱਚ ਕੁਛ ਮਿਕਸ ਕਰਨ ਦੀ ਲੋੜ ਨਹੀਂ। 500 ml ਏਕੜ ਦੀ ਇਹਦੀ ਡੋਜ਼ ਆ ਕੋਰਟੇਵਾ ਦੀ ਨਵਲੈਕਟ ਦੇ ਨਾਂ 'ਤੇ। ਇਹ ਵੀ ਪਿਛਲੇ ਸਾਲ ਤੋਂ ਕਾਫੀ ਮਤਲਬ ਫੇਮਸ ਦਵਾਈ ਕੀਤੀ ਹੋਈ ਕਿਸਾਨਾਂ ਨੇ ਅਤੇ ਇਹ ਵੀ ਤੁਸੀਂ ਆਪਦੀ ਉਸ ਦੇ ਹਿਸਾਬ ਨਾਲ, ਚੂਜ਼ ਦੇ ਹਿਸਾਬ ਨਾਲ, ਆਪਦੀ ਜੇਬ ਦੇ ਹਿਸਾਬ ਨਾਲ ਇਹ ਵੀ ਤੁਸੀਂ ਵਰਤ ਸਕਦੇ ਹੋ। ਬਾਕੀ ਨੋਮਨੀ ਗੋਲਡ ਵਗੈਰਾ ਤਾਂ ਤੁਸੀਂ ਵਰਤੀਆਂ ਨੇ ਅਤੇ ਜ਼ਿਆਦਾ ਜੇ ਨਦੀਨ ਦਿੱਕਤ ਦਿੰਦੇ ਆ ਤਾਂ ਉਹ 'ਚ 8 ਗ੍ਰਾਮ ਵਾਲੀ ਪੁੜੀ PI ਆਪਣਾ ਡੂ ਪੌਂਡ ਜਾਂ ਅਦਾਮਾ ਜਾਂ ਕੋਰਟੇਵਾ ਵਗੈਰਾ ਦੀ ਵਧੀਆ ਕਿਸੇ ਬ੍ਰੈਂਡ ਦੀ, ਉਹਦੇ ਵਿੱਚ 8 ਗ੍ਰਾਮ ਵਾਲੀ ਪੁੜੀ ਪਾ ਲਿਆ ਕਰੋ ਤਾਂ ਰਿਜ਼ਲਟ ਵਧੀਆ ਮਿਲਣਗੇ।